ਤੇ ਜਾਈਏ, ਅੱਜ ਮਾਰਕੀਟਸ ਦੇ ਹਾਲ ਖਾਸੇ ਜਿਹੜੇ ਉਹ ਮੰਦੇ ਆ। ਮੈਨੂੰ ਲੱਗ ਰਿਹਾ ਵੀ ਆਪਾਂ ਸੌਫਟ ਲੈਂਡਿੰਗ ਸਲੈਸ਼ ਰਿਸੈਸ਼ਨ ਦੇ ਵਿੱਚ ਪੈਰ ਜਿਹੜਾ ਉਹ ਧਰ ਲਿਆ ਆ। ਪਿਛਲੇ ਮਹੀਨੇ ਦੇ ਵਿੱਚ ਮਹਿਜ ਇੱਕ ਲੱਖ ਪੰਦਰਾਂ ਹਜ਼ਾਰ ਜੌਬਸ ਜਿਹੜੀਆਂ ਉਹ ਐਡ ਹੋਈਆਂ ਆ। ਪੰਦਰਾਂ ਹਜ਼ਾਰ ਜੌਬਸ ਦਾ ਲੇ ਆਫ ਦਾ ਫੈਸਲਾ ਆਲਰੇਡੀ ਇੰਟਲ ਨੇ ਲੈ ਲਿਆ ਹੈਗਾ ਆ। ਇੰਟਰਸਟ ਰੇਟ ਕੱਟਸ ਅਗਲੀ ਵਾਰ ਹੋ ਸਕਦੇ ਆ, ਇਸ ਵਾਰ ਨਹੀਂ ਹੋਏ। ਬਿਊਰੋ ਆਫ ਲੇਬਰ ਸਟੈਟਿਸਟਿਕਸ ਨੇ ਰਿਪੋਰਟ ਕੀਤਾ ਹੈ ਅੱਜ ਯੂਐਸ ਇਕਨੋਮੀ ਨੇ ਜੁਲਾਈ ਦੇ ਵਿੱਚ ਸਿਰਫ ਇੱਕ ਲੱਖ ਚੌਦਾਂ ਹਜ਼ਾਰ ਜੌਬਸ ਐਡ ਜਿਹੜੀਆਂ ਹੋਈਆਂ ਆ। ਇਸ ਦੇ ਨਾਲ ਇਹ ਕਹਿੰਦੇ ਵੀ ਮਾਰਕੀਟ ਦੇ ਵਿੱਚ ਹੜਕੰਪ ਮਚ ਰਿਹਾ। ਜਿਸ ਟਾਈਮ ਆਪਾਂ ਹੁਣ ਗੱਲ ਕਰ ਰਹੇ ਆ, ਸੱਤ ਸੌ ਇਕਤਾਲੀ ਪੁਆਇੰਟ ਮਾਰਕੀਟ ਜਿਹੜੀ ਡਾਊ ਜੋਨ ਆ ਉਹ ਥੱਲੇ ਤੇ ਨੈਸਡੈਕ ਤਿੰਨ ਸੌ ਤੇ ਛਿਹੱਤਰ ਪੁਆਇੰਟ ਜਿਹੜਾ ਉਹ ਡਾਊਨ ਚੱਲ ਰਿਹਾ ਆ। ਐਸ ਐਂਡ ਪੀ ਵੀ ਇੱਕ ਸੌ ਚਾਰ ਪੁਆਇੰਟ ਜਿਹੜੀ ਉਹ ਥੱਲੇ ਪਹੁੰਚੀ ਹੋਈ ਹੈ, ਜਦੋਂ ਆਪਾਂ ਹੁਣ ਨੌ ਵੱਜ ਕੇ ਬਾਈ ਮਿੰਟ ਦੇ ਉੱਤੇ California ਟਾਈਮ ਦੇ ਮੁਤਾਬਕ ਤੁਹਾਨੂੰ ਜਿਹੜਾ ਉਹ ਦੱਸ ਰਹੇ ਆ। ਇਹ ਅੱਗੇ ਪਿੱਛੇ ਜਿਹੜੀਆਂ ਐਂਡ ਤੱਕ ਆਬਵੀਅਸਲੀ ਹੋਣਗੀਆਂ। ਚਾਰ ਪੁਆਇੰਟ ਇੱਕ ਪਰਸੈਂਟ ਅਨਇੰਪਲੋਇਮੈਂਟ ਦੀ ਦਰ ਜਿਹੜੀ ਉਹ ਰਹੀ ਆ। ਇਕਨੋਮਿਸਟ ਇਹ ਕਿਆਸਰਾਈ ਲਾ ਰਹੇ ਸੀ ਕਿ ਵੀ ਪੌਣੇ ਦੋ ਲੱਖ, ਇੱਕ ਲੱਖ ਪਝੱਤਰ ਹਜ਼ਾਰ ਜੌਬ ਜਿਹੜੀਆਂ ਉਹ ਐਡ ਹੋਣਗੀਆਂ, ਇੱਕ ਲੱਖ ਪਝੱਤਰ ਹਜ਼ਾਰ, ਪਰ ਉਸ ਤੋਂ ਕਾਫੀ ਘੱਟ, ਪੰਜਾਹ ਹਜ਼ਾਰ ਘੱਟ ਜਿਹੜੀਆਂ ਉਸ ਤੋਂ ਜੌਬ ਜਿਹੜੀਆਂ ਉਹ ਐਡ ਹੋਈਆਂ। ਫੈਡ ਚੇਅਰ ਦੇ ਜਿਹੜੇ ਜੈਰੋਮ ਪਾਵਲ ਆ, ਉਹਨਾਂ ਨੇ ਬੁੱਧਵਾਰ ਨੂੰ ਹੀ ਇਹ ਕਿਹਾ ਸੀਗਾ ਵੀ ਸੈਂਟਰਲ ਬੈਂਕ ਇਸ ਟਾਈਮ ਤਿੱਖੀ ਅੱਖ ਰੱਖ ਰਿਹਾ ਹੈ ਲੇਬਰ ਮਾਰਕੀਟ ਦੇ ਉੱਤੇ, ਜਿਸ ਤੋਂ ਬਾਅਦ ਦੇ ਵਿੱਚ ਹੀ ਇਵੈਂਚੁਅਲੀ ਰੇਟ ਕੱਟਸ ਵੱਲ ਨੂੰ ਜਿਹੜਾ ਉਹ ਕਦਮ ਵਧਾਉਣਗੇ। ਯੂਐਸ ਮਾਰਕੀਟ ਇਸ ਦੇ ਹਿਸਾਬ ਦੇ ਨਾਲ ਕਾਫੀ ਜ਼ਿਆਦਾ ਜਿਹੜੀਆਂ ਉਹ ਥੱਲੇ ਨੂੰ ਗਈਆਂ। ਇਹ ਜਿਹੜੀਆਂ ਜੌਬ ਵੀ ਐਡ ਹੋਈਆਂ ਆ, ਇੱਕ ਲੱਖ ਚੌਦਾਂ ਹਜ਼ਾਰ ਕੰਸਟਰਕਸ਼ਨ ਦੇ ਵਿੱਚ, ਪੱਚੀ ਹਜ਼ਾਰ ਲੈਜਰ ਤੇ ਹਸਪਿਟੈਲਿਟੀ ਦੇ ਵਿੱਚ ਤੇਈ ਹਜ਼ਾਰ ਤੇ ਸਰਕਾਰੀ ਜੌਬ ਜਿਹੜੀਆਂ ਉਹ ਸਤਾਰਾਂ ਹਜ਼ਾਰ ਜਿਹੜੀਆਂ ਐਡ ਹੋਈਆਂ ਹੈਗੀਆਂ ਆ। ਸੋ ਇਹ ਯੂਐਸ ਜਿਹੜੀਆਂ ਜੌਬ ਰਿਪੋਰਟ ਬਾਈ ਇੰਡਸਟਰੀ ਜਿਹੜੀ ਆਪਣੇ ਸਾਹਮਣੇ ਆਈ ਆ। ਇਨਫੋਰਮੇਸ਼ਨ ਵਾਲੀ ਸਰਵਿਸ ਦੇ ਵਿੱਚ ਵੀਹ ਹਜ਼ਾਰ ਜੌਬਸ ਘੱਟ ਹੋਈਆਂ, ਮਾਈਨਿੰਗ ਦੇ ਵਿੱਚ, ਪ੍ਰੋਫੈਸ਼ਨਲ ਤੇ ਬਿਜ਼ਨਸ ਸਰਵਿਸਿਜ਼, ਫਾਈਨੈਂਸ਼ੀਅਲ ਐਕਟੀਵਿਟੀ ਤੇ ਹੋਰ ਜਿਹੜੀਆਂ ਸੇਵਾਵਾਂ ਦੇ ਵਿੱਚ ਵੀ ਜਿਹੜੀਆਂ ਜੌਬਸ ਆ ਉਹ ਲਗਾਤਾਰ ਜਿਹੜੀਆਂ ਉਹ ਘੱਟ ਹੋ ਰਹੀਆਂ। ਇਸ ਸਾਲ ਦੇ ਵਿੱਚ ਆંકੜਿਆਂ ਤੇ ਨਜ਼ਰ ਮਾਰੀਏ ਤਾਂ ਜੁਲਾਈ ਸਭ ਤੋਂ ਸਲੋ ਮੰਥ ਜਿਹੜਾ ਹੋ ਰਿਹਾ ਆ। ਸੋ ਇਹ ਇਹ ਚੀਜ਼ ਜਿਹੜੀ ਉਹ ਆਪਣੇ ਸਾਹਮਣੇ ਆ। ਸੋ ਇਹਦੇ ਨਾਲ ਕਹਿੰਦੇ ਵੀ ਡਰ ਇਸ ਟਾਈਮ ਨਿਵੇਸ਼ਕਾਂ ਦੇ ਵਿੱਚ, ਖਾਸ ਕਰਕੇ ਇਨਵੈਸਟਰਸ ਦੇ ਵਿੱਚ ਫੈਲ ਗਿਆ। ਆ ਜਿਹੜੀ ਆਈ ਨਵੀਂ ਰਿਪੋਰਟ ਆ, ਉਸ ਦੇ ਵਿੱਚ ਜੁਲਾਈ ਵੀਹ ਸੌ ਚੌਵੀ ਦੇ ਵਿੱਚ ਚਾਰ ਪੁਆਇੰਟ ਤਿੰਨ ਪਰਸੈਂਟ ਵੀ ਕਈ ਜਾਣੇ ਜਿਹੜੀ ਅਨਇੰਪਲੋਇਮੈਂਟ ਦੀ ਜਿਹੜੀ ਦਰ ਆ ਉਸ ਨੂੰ ਜਿਹੜਾ ਉਹ ਰਿਪੋਰਟ ਕਰ ਰਹੇ ਆ, ਜੋ ਕਿ ਪਹਿਲਾਂ ਚਾਰ ਪੁਆਇੰਟ ਇੱਕ ਦੇ ਉੱਤੇ ਜਿਹੜੀ ਚੱਲ ਰਹੀ ਸੀ।
ਇੰਟਲ ਕੰਪਨੀ ਨੇ ਕੱਲ ਅਨਾਉਂਸ ਕੀਤਾ ਸੀ ਵੀ ਪੰਦਰਾਂ ਹਜ਼ਾਰ ਦੇ ਕਰੀਬ ਉਹ ਇੰਜੀਨੀਅਰ ਤੇ ਮੈਨੇਜਰਸ ਨੂੰ ਲੇ ਆਫ ਕਰਨ ਜਾ ਰਹੇ ਆ। ਦਸ ਪਰਸੈਂਟ ਉਹਨਾਂ ਦੀ ਜਿਹੜੀ ਵਰਕਫੋਰਸ ਆ। ਅੱਜ ਇੰਟਲ ਦਾ ਸਟਾਕ ਸਤਾਈ ਪਰਸੈਂਟ ਡਾਊਨ ਗਿਆ ਹੈਗਾ। ਕੁਆਟਰ ਟੂ ਦਾ ਜਿਹੜਾ ਐਸਟੀਮੇਟ ਆ, ਉਹ ਉਹਨਾਂ ਨੇ ਮਿਸ ਕੀਤਾ ਹੈਗਾ। ਕਹਿੰਦੇ ਇੰਨੀ ਵੱਡੀ ਗਿਣਤੀ 'ਚ ਲੇ ਆਫ ਹੋ ਰਹੀਆਂ, ਯੂਜ਼ਲੀ ਇਹ ਹਿਸਟਰੀ ਦੇ ਵਿੱਚ ਆ ਵੀ ਕੰਪਨੀਆਂ ਕਦੇ ਵੀ ਈਅਰ ਐਂਡ ਤੇ ਹਾਇਰ ਨਹੀਂ ਕਰਦੀਆਂ ਹੈਗੀਆਂ, ਸਾਲ ਦੇ ਸ਼ੁਰੂਆਤ ਸ਼ੁਰੂ- ਅਹ ਜਿਹੜੀਆਂ ਕੰਪਨੀਆਂ ਉਹ ਹਾਇਰ ਕਰਦੀਆਂ ਹੁੰਦੀਆਂ। ਜੇ ਲੋਕ ਹੁਣ ਇੰਨੀ ਵੱਡੀ ਗਿਣਤੀ 'ਚ ਲੇ ਆਫ ਹੋ ਰਹੇ ਆ ਤੇ ਲੱਗਦਾ ਨਹੀਂ ਆਉਣ ਵਾਲੇ ਇਸ ਸਾਲ ਦੇ ਵਿੱਚ ਕੋਈ ਕੰਪਨੀ ਜਿਹੜੀ ਆ ਉਹ ਹਾਇਰ ਕਰੂਗੀ। ਦੂਸਰੇ ਪਾਸੇ California ਦੇ ਜਿਹੜੇ ਪੋਲੀਟੀਸ਼ੀਅਨ ਆ, ਉਹਨਾਂ ਨੇ ਜਿਹੜਾ ਪਤਾ ਨਹੀਂ California ਸਟੇਟ ਦਾ ਭੱਠਾ ਬਿਠਾ ਲੈਣਾ ਜਿਹੜਾ ਸ਼ੁਰੂ ਕੀਤਾ ਹੋਇਆ ਆ, ਧੜਾ ਧੜ ਜਿਹੜੀਆਂ ਕੰਪਨੀਆਂ ਆ California ਤੋਂ ਬਾਹਰ ਜਾ ਰਹੀਆਂ। ਪਿਛਲੇ ਦਿਨਾਂ ਦੇ ਵਿੱਚ ਐਲੋਨ ਮਸਕ ਨੇ ਕਿਹਾ ਸੀ ਵੀ ਉਹਦੀਆਂ ਜਿਹੜੀਆਂ ਕੰਪਨੀਆਂ ਉਹ ਟੈਕਸਸ ਮੂਵ ਕਰਨ ਜਾ ਰਿਹਾ ਹੈਗਾ। ਤੇ ਅੱਜ ਸ਼ੈਵਰਨ ਨੇ, ਨਿਊਯਾਰਕ ਟਾਈਮ ਰਿਪੋਰਟ ਕਰ ਰਹੀ ਆ, ਸ਼ੈਵਰਨ ਨੇ ਕਿਹਾ ਵੀ California ਦਾ ਸਾਰਾ ਹੈੱਡਕੁਆਟਰ ਸ਼ੈਵਰਨ ਦਾ ਉਹ ਹੂਸਟਨ ਨੂੰ ਮੂਵ ਕਰਨ ਜਾ ਰਹੇ ਹੈਗੇ ਆ। Second largest U S oil company ਜੋ ਸ਼ੈਵਰਨ ਆ, ਉਹ ਆਪਣੇ ਹੈੱਡਕੁਆਟਰ ਹੂਸਟਨ ਨੂੰ ਮੂਵ ਕਰਨ ਜਾ ਰਹੀ ਹੈਗੀ। ਸਟੇਟ ਆਫ California ਨੇ ਸ਼ੈਵਰਨ ਤੇ ਹੋਰ ਲਾਰਜ ਜਿਹੜੀਆਂ ਆਇਲ ਕੰਪਨੀਆਂ ਆ, ਉਹਨਾਂ ਨੂੰ ਲਾਸਟ ਈਅਰ ਸੂ ਕੀਤਾ ਸੀ, ਖਾਸ ਕਰਕੇ ਰਿਸਕ ਆਫ ਫੋਸਲ ਫਿਊਲਸ ਤੇ ਉਹਨਾਂ ਦੀ ਐਕਸਟ੍ਰੈਕਸ਼ਨ ਕਰਕੇ ਕਹਿੰਦੇ ਪਈ ਜਿਹੜਾ ਕਲਾਈਮੇਟ ਚੇਂਜ ਹੋ ਰਿਹਾ ਹੈਗਾ। ਸ਼ੈਵਰਨ ਦੇ ਚੀਫ ਐਗਜ਼ੀਕਿਊਟਿਵ ਮਾਈਕ ਵਰਥ ਨੇ ਕ੍ਰਿਟੀਸਾਈਜ਼ ਕੀਤਾ ਸੀ ਇਸ ਲਾਸੂਟ ਦੇ ਵਿੱਚ ਬਲੂਮਬਰਗ ਟੀਵੀ ਦੇ ਉੱਤੇ। ਕਹਿੰਦੇ ਪਈ ਇਹ ਜਿਹੜਾ ਲਿਟੀਗੇਸ਼ਨ ਆ, ਇਹ ਰਾਈਟ ਅਪਰੋਚ ਨਹੀਂ ਹੈਗੀ। ਕਲਾਈਮੇਟ ਚੇਂਜ ਕਹਿੰਦੇ ਗਲੋਬਲ ਇਸ਼ੂ ਹੈਗਾ ਆ, ਇਹ ਇੱਕ ਕੋਆਰਡੀਨੇਟਡ ਗਲੋਬਲ ਪਾਲਿਸੀ ਪੂਰੇ ਮੁਲਕਾਂ ਦੀ, ਪੂਰੇ ਕੰਟਰੀਜ਼ ਦੀ ਤੇ ਸਾਰੀਆਂ ਕੰਪਨੀਆਂ ਦੀ, ਸਾਰਿਆਂ ਦੀ ਰਲ ਕੇ ਤੇ ਪੋਲੀਟੀਸ਼ੀਅਨ ਦੀ, ਇੰਟੋਰਨੀਜ਼ ਨੇ ਰਲ ਕੇ ਬਣਾਣੀ ਹੁੰਦੀ ਹੈਗੀ ਆ। California ਦੇ ਗਵਰਨਰ ਗੈਵਿਨ ਨਿਊਸਮ ਨੇ ਕਿਹਾ ਕਿ ਭਈ ਇਹ ਜਿਹੜਾ ਹੁਣ ਸ਼ੈਵਰਨ ਮੂਵ ਹੋ ਰਿਹਾ, ਇਹ ਇੱਕ ਸਰਪ੍ਰਾਈਜ਼ ਹੈਗਾ ਆ, ਮੈਨੂੰ ਇਹਦੇ ਬਾਰੇ ਨਹੀਂ ਪਤਾ ਸੀ। ਸ਼ੈਵਰਨ ਦਾ ਦੱਸਦੇ ਜਾਈਏ, California ਦੇ ਵਿੱਚ ਅਠਾਰਾਂ ਸੌ ਸੱਤਰ ਤੋਂ ਜਿਹੜਾ ਇੱਥੇ ਹੈਗਾ ਆ ਤੇ ਬਹੁਤ ਲੰਮੇ ਸਮੇਂ ਤੋਂ ਸੀ। ਇਸ ਟਾਈਮ ਸੱਤ ਹਜ਼ਾਰ ਦੇ ਕਰੀਬ ਜਿਹੜੇ ਸ਼ੈਵਰਨ ਦੇ EMPLOYEE ਹੈਗੇ ਆ ਤੇ ਦੋ ਹਜ਼ਾਰ ਦੇ ਕਰੀਬ ਇਹਨਾਂ ਦੇ EMPLOYEE ਸੈਨ ਰੋਮਨ ਦੇ ਵਿੱਚ, ਜੋ ਸੈਨ ਫਰਾਂਸਿਸਕੋ ਦੇ ਲਾਗੇ ਆ। ਹੁਣ ਤੁਸੀਂ ਦੇਖੋ ਵੀ ਬਹੁਤ ਸਾਰੇ ਜਿਹੜੇ EMPLOYEE ਆ, ਉਹਦਾ ਜਿਹੜੇ ਲੇ ਆਫ ਹੋਣਗੇ ਜਾਂ ਮੂਵ ਹੋਣਗੇ, ਉਹਨਾਂ ਦਾ ਰੀਅਲ ਸਟੇਟ ਮਾਰਕੀਟ ਤੇ ਕਿੱਡਾ ਵੱਡਾ ਅਸਰ ਪਊਗਾ। ਕਿੰਨੀਆਂ ਜ਼ਿਆਦਾ ਜਿਹੜੇ ਲੋਕ ਸੈਨ ਰੋਮਨ ਏਰੀਆ 'ਚ ਰਹਿੰਦੇ, ਉਹਨਾਂ ਨੂੰ ਪਤਾ ਵੀ ਬਹੁਤ ਜ਼ਿਆਦਾ ਇਹਨਾਂ ਦੀਆਂ ਬਿਲਡਿੰਗਸ ਆ ਉੱਥੇ, ਉਹ ਸਾਰੀਆਂ ਖਾਲੀ ਹੋ ਜਾਣਗੀਆਂ।
ਜੀ ਬਿਲਕੁਲ। ਆ ਸੋ ਇਹ ਸਾਰਾ ਕੁਝ ਜਿਹੜਾ ਉਹ ਹੋ ਰਿਹਾ ਆ ਅਮਰੀਕਾ ਦੇ ਵਿੱਚ, ਖਾਸ ਕਰਕੇ ਜਿੱਦਾਂ ਤੁਸੀਂ ਦੱਸਿਆ ਵੀ California ਦੇ ਵਿੱਚ ਹਾਲਾਤ ਜਿਹੜੇ ਉਹ ਬਦ ਤੋਂ ਬੱਤਰ ਬਣਦੇ ਜਿਹੜੇ ਉਹ ਜਾ ਰਹੇ ਆ। ਕੰਪਨੀਆਂ ਨੂੰ ਲੈ ਕੇ ਲਗਾਤਾਰ ਛੱਡ ਛੱਡ ਕੇ ਜਿਹੜੀਆਂ ਜਾ ਰਹੀਆਂ। ਇਵੈਂਚੁਅਲੀ ਹੋਣਾ ਕੀ ਹੈ, ਜਦੋਂ ਟੈਕਸ ਨਹੀਂ ਆਉਣਾ, ਉਹ ਸਾਰੀਆਂ ਚੀਜ਼ਾਂ ਦਾ ਭਾਰ ਕਿੱਥੇ ਜਾਣਾ? ਬਹੁਤ ਸਾਰੇ ਜਿਹੜੇ ਪ੍ਰੋਗਰਾਮ ਇਸ ਟਾਈਮ ਚੱਲਦੇ ਪਏ ਆ ਸਰਕਾਰ ਦੇ, ਉਹ ਠੱਪ ਹੋਣੇ ਆ। ਅਕਸਰ ਲੋਕ ਹੁਣ ਇਹ ਗੱਲ ਕਰਨ ਲੱਗ ਗਏ ਆ ਵੀ ਸਾਨੂੰ ਮਿਲਦਾ ਨਹੀਂ, ਦੂਜਿਆਂ ਨੂੰ ਜਿਹੜਾ ਉਹ ਮਿਲੀ ਜਾਂਦਾ ਆ। ਇਹ ਫਿਰ ਲੋਕਾਂ ਦੇ ਵਿੱਚ ਪਾੜਾ ਵੀ ਜਿਹੜਾ ਉਹ ਵੱਧਦਾ ਜਾਂਦਾ ਆ। ਸੋ ਦੇਖੋ ਕੀ ਕਰਦੇ ਆ, ਕੋਈ ਇਹਨਾਂ ਦੇ ਕੋਲ ਪਾਲਿਸੀ, ਕੋਈ ਚੀਜ਼ਾਂ ਹੋਣਗੀਆਂ ਤਾਂ ਜੋ ਕੰਪਨੀਆਂ ਇੱਥੇ ਜਿਹੜੀਆਂ ਬਚੀਆਂ ਰਹਿਣ, ਬੈਠੀਆਂ ਜਿਹੜੀਆਂ ਉਹ ਰਹਿਣ। ਅੱਜ ਸੈਨ ਫਰਾਂਸਿਸਕੋ ਦੀ ਮੇਅਰ ਜਿਹੜੀ ਲੰਡਨ ਬਰੀਡ ਆ, ਹੋਮਲੈਸ ਦੇ ਮਾਮਲੇ ਦੇ ਵਿੱਚ ਕਹਿ ਰਹੇ ਸੀ ਵੀ ਅਸੀਂ ਇਹਨਾਂ ਨੂੰ ਹੁਣ ਹੌਲੀ ਹੌਲੀ ਜਿਹੜਾ ਉਹ ਇੱਥੋਂ ਚੱਕਣਾ ਸ਼ੁਰੂ ਕਰਨਾ ਹੈ ਐਨਕੈਂਪਮੈਂਟਸ ਨੂੰ। ਸੁਪਰੀਮ ਕੋਰਟ ਦੇ ਪਿਛਲੇ ਮਹੀਨੇ ਆਏ ਫੈਸਲੇ ਤੋਂ ਬਾਅਦ ਦੇ ਵਿੱਚ California ਦੇ ਵਿੱਚ ਵੀ ਇਹ ਜਿਹੜੇ ਆਦੇਸ਼ ਆ ਉਹ ਜਾਰੀ ਹੋਣੇ ਸ਼ੁਰੂ ਹੋ ਗਏ, ਐਗਜ਼ੈਕਟਿਵ ਆਰਡਰ ਤੱਕ ਵੀ ਸਾਈਨ ਹੋ ਗਿਆ ਵੀ ਹੋਮਲੈਸ ਇਨਕੈਂਪਮੈਂਟਸ ਆ ਉਹਨਾਂ ਨੂੰ ਜਿਹੜਾ ਇੱਥੋਂ ਉਠਾਇਆ ਜਾਵੇ, ਇੱਥੋਂ ਜਿਹੜਾ ਉਹ ਚੁੱਕਿਆ ਜਾਵੇ। ਸੋ ਦੇਖੋ ਕੀ ਬਣਦਾ ਆ। ਸੈਨ ਫਰਾਂਸਿਸਕੋ ਸ਼ਹਿਰ ਜੋ ਕਿ ਇੱਕ ਟਾਈਮ ਦੇ ਉੱਤੇ ਦੁਨੀਆ ਦਾ ਨੰਬਰ ਇੱਕ ਸ਼ਹਿਰਾਂ ਦੇ ਵਿੱਚੋਂ ਸੀਗਾ, ਖਾਸ ਕਰਕੇ ਜਿੱਥੇ ਲੋਕ ਘੁੰਮਣ ਆਉਂਦੇ ਆ, ਉਥੇ smash and grab, window break in ਤੇ ਹੋਮਲੈਸਨੈਸ, ਸੜਕਾਂ ਦੇ ਉੱਤੇ ਨਸ਼ੇ ਦੇ ਟੀਕੇ ਲਾਉਣੇ ਤੇ ਗੰਦ ਜਿਹੜਾ ਉਹ ਪਾਉਣਾ, ਉਹਦੇ ਕਰਕੇ ਲੋਕਾਂ ਨੇ ਉਧਰ ਨੂੰ ਮੂੰਹ ਕਰਨਾ ਵੀ ਬੰਦ ਕਰਤਾ। ਇੱਥੋਂ ਤੱਕ ਕਿ ਜਿਹੜੀਆਂ ਕੰਪਨੀਆਂ ਚਾਅ ਦੇ ਨਾਲ ਕਹਿੰਦੀਆਂ ਸੀਗੀਆਂ ਵੀ ਸਾਡੇ ਹੈੱਡਕੁਆਟਰ ਸੈਨ ਫਰਾਂਸਿਸਕੋ ਆ, ਉਹ ਉੱਥੋਂ ਬੋਰੀ ਬਿਸਤਰਾ ਲਪੇਟ ਕੇ ਬਾਕੀ ਜਿਹੜੇ ਆ ਹੋਰ ਸ਼ਹਿਰਾਂ 'ਚ, ਹੋਰ ਸੂਬਿਆਂ ਦੇ ਵੱਲ ਨੂੰ ਉਹਨਾਂ ਨੇ ਰੁਖ ਜਿਹੜਾ ਉਹ ਕੀਤਾ ਹੈਗਾ ਆ। ਸੋ ਦੇਖੋ ਇਹ ਕੁਛ ਇਹਦੇ ਤੇ ਕੰਟਰੋਲ ਕਰ ਸਕਦੇ ਆ ਜਾਂ ਨਹੀਂ, ਪਰ ਕਈ ਥਾਵਾਂ ਦੇ ਉੱਤੇ ਹਾਲਾਤ ਖਾਸੇ ਜਿਹੜੇ ਉਹ ਮਾੜੇ ਚੱਲ ਰਹੇ ਹੈਗੇ।